ਵੱਡੇ ਵੀਰੇ।
ਹਾਂਜੀ ਵੀਰੇ।
ਮਾਰਕੀਟ 'ਚ ਇੰਨੀ ਯਾਰ ਆਫਰ ਵਾਲਾ ਆ ਵੀ ਆਪਾਂ ਵੀ ਆਫਰ ਨਹੀਂ ਲਾਈ।
ਵੀਰੇ, ਆਪਾਂ ਵੀ ਲਾਵਾਂਗੇ। Bhadaur ਵਾਲਿਆਂ ਦੀ ਪਹਿਲੀ ਵੀਡੀਓ ਤੇ ਪਹਿਲਾ ਡੇ ਦੇ ਵਿੱਚ ਧਮਾਕਾ ਕਰਾਂਗੇ। ਤੁਸੀਂ ਡਿਜ਼ਾਈਨ, ਮੈਂ ਕਹਿੰਦਾ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਪੜਾਕੇ ਪੈਣੇ ਰਹਿਣੇ ਆ, ਕਿਉਂਕਿ ਪਹਿਲੀ ਵੀਡੀਓ ਆ, ਪਹਿਲਾ ਡੇ ਆ। ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਜਲਦੀ ਜਲਦੀ ਫੋਲੋ ਕਰ ਲਓ, ਕਿਉਂਕਿ ਬਹੁਤ ਹੀ ਘੈਂਟ ਘੈਂਟ ਆਫਰ ਲੈ ਕੇ ਆਵਾਂਗੇ। ਆਹ ਤੁਸੀਂ ਪਹਿਲਾਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਅੱਜ ਲੈ ਕੇ ਆਏ ਆ।
ਚੈੱਕ ਵਾਲੀਆਂ ਸ਼ਰਟਾਂ ਬਈ ਅੱਜ ਲੈ ਕੇ ਆਏ ਆਪਾਂ, ਚੈੱਕ ਵਾਲੀਆਂ ਸ਼ਰਟਾਂ ਤੇ ਰੇਟ ਦਾ ਵੀ ਬਈ ਧਮਾਕਾ ਕਰ ਦੇਣਾ।
ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਹੀ ਘੈਂਟ
ਰੇਟ ਬਾਈ ਜੀ ਕੀ ਦੇਣਾ ਰੇਟ?
ਬਈ ਰੇਟ ਦੀ ਤਾਂ ਅੱਜ ਆਪਾਂ ਮਤਲਬ ਐ ਮੰਨ ਲਓ ਵੀ ਬਸ ਪੜਾਕੇ ਪਾ ਦੇਣੇ ਰੇਟ ਦੇ।
ਵੀਰੇ, ਕੁਆਲਿਟੀ ਬੜੀ ਸੁਪੀਰੀਅਰ ਚੱਕੀ ਫਿਰਦੇ ਹੋ।
ਬਈ ਕੁਆਲਿਟੀ ਤਾਂ ਉਹੀ ਆ ਬਈ। ਮਾਰਕੀਟ ਦਾ ਰੇਟ ਦੱਸੋ ਬਈ ਕਿੰਨੇ ਦੀ?
700 ਰੁਪਏ ਦੀ ਮਿਲਦੀ ਵੀਰੇ ਆਪਣੇ।
700 ਦੀ ਮਿਲਦੀ ਹੈ ਵੀਰੇ?
ਬਿਲਕੁਲ ਵੀਰ ਜੀ।
ਆਪਾਂ ਤੁਸੀਂ ਆਪ ਹੀ ਗੈਸ ਕਰ ਲਓ ਵੀ ਅੱਜ ਵੱਡਾ ਧਮਾਕਾ ਦੇਣ ਲੱਗੇ ਆ ਬਈ।
1000 ਦੀਆਂ ਦੋ।
1000 ਦੀਆਂ ਦੋ ਦੇ ਦਿਓ ਫਿਰ, 500 ਦੇ ਇੱਕ ਦੇ ਦਿਓ।
1000 ਦੀਆਂ ਦੋ ਨਹੀਂ ਦੇਣੀਆਂ ਬਈ, ਨਾ ਨਾ, 1000 ਦੀਆਂ ਦੋ ਨਹੀਂ ਦੇਣੀਆਂ। ਆਪਾਂ ਦੇਣੀਆਂ ਬਈ 1000 ਰੁਪਏ ਦੀਆਂ ਤਿੰਨ ਸ਼ਰਟਾਂ।
1000 ਦੀਆਂ?
ਹਾਂਜੀ ਹਾਂਜੀ, 1000 ਦੀਆਂ ਤਿੰਨ ਚੈੱਕ ਵਾਲੀਆਂ।
ਨਜ਼ਾਰੇ ਬੰਨ੍ਹਦੇ ਯਾਰ ਵੱਡੇ ਵੀਰੇ।
ਬਈ ਨਜ਼ਾਰੇ ਬੰਨ੍ਹਣੇ ਆ ਬਈ, ਬੰਨ੍ਹਣੇ ਆ Bhadaur ਵਾਲਿਆਂ ਨੇ ਬਈ।
ਸਾਈਜ਼ ਵਗੈਰਾ ਸਾਰੇ ਮਿਲ ਜਾਣਗੇ?
ਸਾਈਜ਼ ਵਗੈਰਾ ਬਈ ਸਾਰੇ ਮਿਲ ਜਾਣਗੇ, M, L, XL, double XL।
ਸਾਰੇ ਸਾਈਜ਼
ਅਵੇਲੇਬਲ ਆ। ਹਾਂਜੀ ਹਾਂਜੀ।
ਲਓ ਜੀ, ਡਿਜ਼ਾਈਨ ਚੈੱਕ ਕਰ ਸਕਦੇ ਹੋ।
ਕੁਆਲਿਟੀ ਚੈੱਕ ਕਰ ਸਕਦੇ ਹੋ ਬਈ, ਪ੍ਰੀਮੀਅਮ ਕੁਆਲਿਟੀ ਆ ਪੂਰੀ, ਬ੍ਰਾਂਡ ਵਗੈਰਾ ਪ੍ਰੋਪਰ ਸਾਰੇ ਲੱਗੇ ਹੋਏ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ।
ਲਓ ਜੀ, ਡਿਜ਼ਾਈਨ ਬਹੁਤ ਹੀ ਘੈਂਟ ਘੈਂਟ ਆ। ਬਾਕੀ ਜਲਦੀ ਜਲਦੀ ਸਕਰੀਨਸ਼ਾਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਵੀਰੇ। ਆਰਡਰ
ਹਾਂਜੀ ਹਾਂਜੀ ਵੀਰੇ, ਵਰਲਡ ਵਾਈਡ ਬੁਕਿੰਗ ਆਪਣੀ।
83605 02692।
ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋਗੇ। Bhadaur ਵਾਲਿਆਂ ਦੀ ਦੁਕਾਨ ਆ, ਪੁਰੀਆਂ ਵਾਲੇ ਬਾਜ਼ਾਰ ਦੇ ਵਿੱਚ ਆ ਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਚੈੱਕ ਵਾਲੀਆਂ ਸ਼ਰਟਾਂ ਦੇ ਵਿੱਚ ਧਮਾਕਾ ਜੀ। ਮਾਰਕੀਟ 'ਚ ਉਹੀ ਸ਼ਰਟਾਂ ਨੇ ਜਿਹੜੀਆਂ ਮਾਰਕੀਟ 'ਚ ਮਿਲਦੀਆਂ 700, 800-800
ਬਾਈ ਇੱਕ ਹੋਰ ਧਮਾਕਾ ਕਰ ਦਈਏ ਫਿਰ।
ਹਾਂਜੀ ਹਾਂਜੀ ਵੀਰੇ, ਧਮਾਕਾ ਤਾਂ ਵੀਰੇ ਅੱਜ ਪਹਿਲਾ ਡੇ ਆ Bhadaur ਵਾਲਿਆਂ ਦਾ।
ਹਾਂਜੀ।
ਬਾਕੀ ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਆ, ਸਾਡੀ ਪਹਿਲੀ ਵੀਡੀਓ ਦਾ ਪਹਿਲਾ ਡੇ
ਆਹ ਸ਼ਰਟ ਗੈਸ ਕਰ ਲਓ ਬਈ, ਮਾਰਕੀਟ 'ਚ ਕਿੰਨੇ ਕੁ ਦੀ ਮਿਲਦੀ ਆ?
ਪਲੇਨ ਵੀਰੇ?
ਹਾਂਜੀ, ਹਾਂਜੀ।
ਪਲੇਨ ਵੀਰੇ 750, 800 ਰੁਪਏ ਸ਼ਰਟ ਮਿਲਦੀ ਆ।
ਆਰਾਮ ਨਾਲ।
ਹਾਂਜੀ ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ।
ਵੀਰੇ, ਕੁਆਲਿਟੀ ਬਾਹਲੀ ਘੈਂਟ
ਤੇ ਆਪਾਂ ਵੀਰ ਜੀ ਇਹੋ ਜਿਹਾ ਧਮਾਕਾ ਕਰ ਦੇਣਾ ਵੀਰ ਜੀ, ਜਿਹੜੀ ਲੁੱਟ ਮੱਚੀ ਹੋਈ ਆ ਬਾਜ਼ਾਰ 'ਚ, ਉਹ ਖਤਮ ਕਰ ਦੇਣੀ ਆ। ਆਪਣੇ ਭਰਾਵਾਂ ਦੇ ਪੂਰੇ ਫਾਇਦੇ ਕਰ ਦੇਣੇ ਆ।
ਇਹ 1200 ਦੀ ਦੋ ਕਰ ਦੋਗੇ?
ਨਾ ਨਾ ਵੀਰ ਜੀ, ਫਿਰ ਨਾਂ ਕਿਵੇਂ ਬਣੂਗਾ ਵੀਰ ਜੀ ਸਾਡਾ Bhadaur ਵਾਲਿਆਂ ਦਾ?
ਮਤਲਬ ਧਮਾਕੇ ਕਰੋਗੇ?
ਹਾਂਜੀ, ਹਾਂਜੀ ਵੀਰ ਜੀ, ਧਮਾਕਾ।
ਵੀਰੇ, ਉਹ ਚੀਜ਼ ਹੋ ਗਈ ਫਿਰ, ਪੈਂਦੀ ਆ ਫਿਰ।
ਟਰੱਕ ਚੈਂਪੀਅਨ।
ਤੇ ਰੇਟ ਦੱਸੋ ਬਾਈ ਜੀ, ਰੇਟ ਦੱਸੋ।
ਰੇਟ ਬਾਈ ਜੀ, ਇਹ ਵੀ ਆਪਾਂ ਵਿੱਚ ਹੀ ਦੇ ਦੇਣੀ ਆ ਬਾਈ ਜੀ।
ਇਹ ਵੀ?
ਹਾਂਜੀ ਹਾਂਜੀ, ਵਿੱਚ ਹੀ ਦੇ ਦੇਣੀ ਆ।
1000 ਦੇ ਮਤਲਬ ਤਿੰਨ?
1000 ਦੀਆਂ ਤਿੰਨ ਬਾਈ।
ਇਹ ਨਾ ਹੋਵੇ ਬਾਈ ਜੀ ਕੱਲਾ ਐਮ ਸਾਈਜ਼ ਦੇ ਦੋ, ਸਾਰੇ ਸਾਈਜ਼ ਮਿਲਣਗੇ ਨਾ?
ਸਾਰੇ ਸਾਈਜ਼ ਬਾਈ, ਸਾਰੇ ਸਾਈਜ਼, ਸਾਰੇ ਸਾਈਜ਼
ਵੀਰੇ, ਮਤਲਬ ਤੁਸੀਂ ਦੋਗੇ ਨਾ?
ਹਾਂਜੀ ਹਾਂਜੀ ਬਾਈ ਜੀ, ਦੇਵਾਂਗੇ ਕਿ ਔਨ ਕੈਮਰਾ ਕਹਿ ਰਹੇ ਆ ਬਾਈ ਜੀ, ਦੇਵਾਂਗੇ।
ਲਓ ਜੀ, ਕਲਰ ਚੈੱਕ ਕਰ ਸਕਦੇ ਹੋ। ਬਾਕੀ ਜਿਹੜੇ ਭੈਣ ਭਰਾਵਾਂ ਨੇ ਆਰਡਰ ਕਰਨਾ ਜਲਦੀ ਜਲਦੀ ਸਕਰੀਨਸ਼ਾਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਆ।
ਬੁਕਿੰਗ ਵਾਲਾ
ਨੰਬਰ ਜ਼ਰੂਰ ਨੋਟ ਕਰ ਲਓ, 8360502692।
ਆਹ ਦੇਖੋ ਬਾਈ, ਕਲਰ ਦੇਖੋ ਕਿੰਨੇ ਪਿਆਰੇ ਆ, ਸਾਰੇ ਇੰਗਲਿਸ਼ ਕਲਰ ਆ ਬਾਈ, ਸਾਰੇ ਨਵੇਂ।
ਲਓ ਜੀ, ਮੈਂ ਕਿਹਾ ਵੀਰੇ ਯਾਰ ਕਲਰ ਯਾਰ ਬੜੇ ਘੈਂਟ ਚੱਕੀ ਫਿਰਦਾ ਬਾਈ ਯਾਰ।
ਲਓ ਜੀ।
ਇਹ ਭਾਲ ਭਾਲ ਕਿੱਥੋਂ ਲੈ ਕੇ ਆਂਦੇ ਆ?
ਵੀਰੇ, ਇਹ ਮੈਂ ਤਾਂ ਇੱਕ ਸ਼ਰਟ ਲੈਣੀ ਆ ਯਾਰ, ਇੱਕ ਕਿੰਨੇ ਦੀ ਪੈ ਜੂ?
ਇੱਕ ਵੀਰ ਜੀ, ਇੱਕ ਮਿਲੂਗੀ 400 ਦੀ।
400 ਦੀ?
ਹਾਂਜੀ, ਹਾਂਜੀ।
ਆ 400 ਦੀ?
400 ਦੀ ਇੱਕ ਵੀ ਦੇ
ਵੀਰੇ, ਆਪਾਂ ਤਾਂ 500-500, 1000 100 ਦੇ ਲੈ ਕੇ ਆਏ ਆ ਬਾਜ਼ਾਰ ਚੋਂ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਲਓ ਜੀ, ਇੱਕ ਵੀਰਾ ਕਹਿੰਦਾ ਇੱਕ 400 ਦੀ।
ਹਾਂਜੀ, ਇੱਕ ਵੀ ਨਹੀਂ ਨਹੀਂ ਵੀਰੇ, ਦੋ ਦੇਣੀਆਂ 700 ਦੀ।
ਤੇ ਦੋ 800 ਦੀ ਆ ਵੀਰੇ ਫਿਰ। 700 ਦੀ ਆ?
ਹਾਂਜੀ, ਹਾਂਜੀ, 1000 ਦੀਆਂ ਤਿੰਨ।
ਤੇ 1000 ਦੀਆਂ ਤਿੰਨ। ਓਕੇ ਰਿਪੋਰਟ ਵੀਰੇ, ਤਾਂ ਨਜ਼ਾਰੇ
ਮੈਂ ਕਹਿੰਦਾ ਵੀਰੇ, ਪਹਿਲੇ ਡੇ ਦੇ ਵਿੱਚ ਤੁਸੀਂ ਗਿਫਟ ਦੇਣ ਲੱਗ ਗਏ ਸਾਰਿਆਂ ਨੂੰ।
ਹਾਂਜੀ, ਹਾਂਜੀ। ਹਾਂਜੀ ਹਾਂਜੀ, ਗਿਫਟ ਜੀ ਗਿਫਟ ਪੱਕੇ।
ਬਲੈਕ ਵੀ
ਵੀਰੇ, ਆਹ ਕਿੰਨਾ ਜੈਟ
ਬਲੈਕ ਵੀ ਵਿੱਚ ਵੀਰ ਜੀ। ਆ ਬਲੈਕ ਤੁਹਾਨੂੰ ਪਤਾ ਕਿੰਨਾ ਲੋਕ ਵੱਢੀ
ਵੀਰੇ, ਬਲੈਕ ਦੀ ਤਾਂ ਬਲੈਕ ਹੋ ਜਾਂਦੀ ਆ।
ਹਾਂਜੀ ਹਾਂਜੀ, ਆਪਾਂ ਬਲੈਕ ਦੀ ਬਲੈਕ ਹੋਣ ਨਹੀਂ ਦੇਣੀ ਵੀਰ ਜੀ।
ਲਓ ਜੀ ਵੀਰੇ, ਇੱਕ ਵਾਰੀ ਐਡਰੈਸ ਜ਼ਰੂਰ ਨੋਟ ਕਰ ਲਓ ਜੀ, ਪੁਰੀਆਂ ਵਾਲੇ ਬਾਜ਼ਾਰ ਦੇ ਵਿੱਚ ਆ Bhadaur wale ਦੀ ਦੁਕਾਨ ਆ। ਨੰਬਰ ਜ਼ਰੂਰ ਨੋਟ ਕਰ ਲਓ, 8360502692।
ਬਸ ਜਿਹੜੇ ਵੀ ਵੀਰ ਭਰਾ ਨੇ ਆਪਣੇ ਨੇ ਆਉਣਾ, ਬਸ ਇੱਕ ਵਾਰੀ ਕਾਲ ਕਰਕੇ ਆਓ।
ਓਕੇ ਜੀ।
ਹਾਂਜੀ ਹਾਂਜੀ, ਕਿਉਂਕਿ ਰਸਤੇ ਵਗੈਰਾ ਦਾ ਕਈ ਵਾਰ ਨਹੀਂ ਸਮਝ ਆਉਂਦੀ ਤੁਹਾਨੂੰ। ਅਸੀਂ ਪ੍ਰੋਪਰ ਜਿਹੜਾ ਨੰਬਰ ਬਾਕੀ ਸਕਰੀਨ ਦੇ ਉੱਤੇ ਵੀ ਦੇਵਾਂਗੇ ਤੇ ਪ੍ਰੋਪਰ ਮੁੰਡਾ ਬੋਲ ਕੇ ਵੀ ਤੁਹਾਨੂੰ ਦੱਸੀ ਜਾਂਦਾ। ਇਸ ਨੰਬਰ ਤੇ ਕੰਟੈਕਟ ਕਰ ਲਿਓ, ਫਿਰ ਕਾਲ ਕਰਕੇ ਆ ਜਿਓ।
ਲਓ ਜੀ, ਰੇਟ ਧਿਆਨ ਨਾਲ ਸੁਣ ਲਓ, 400 ਦੀ ਇੱਕ ਸ਼ਰਟ ਆ, 700 ਦੀਆਂ ਦੋ ਆ,
1000 ਦੀਆਂ
ਪੈਂਦੀ ਆ ਫਿਰ
ਧੱਕ ਚੈਂਪੀਅਨ।
ਜਲਦੀ ਜਲਦੀ ਪਹੁੰਚੋ Bhadaur ਵਾਲਿਆਂ ਦੇ। ਬਾਕੀ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਕਰ ਲਓ, ਤੁਹਾਨੂੰ ਨੀਚੇ ਉਹਦਾ ਲਿੰਕ ਮਿਲ ਜੂਗਾ, ਬਾਕੀ WhatsApp ਦਾ ਨੰਬਰ ਮਿਲ ਜੂਗਾ। ਜਲਦੀ ਜਲਦੀ ਸਕਰੀਨਸ਼ਾਟ ਕਰੋ ਤੇ ਆਰਡਰ ਬੁੱਕ ਕਰਵਾਓ, ਲੈ ਕੇ ਜਾਓ ਚੈੱਕ ਵਾਲੇ ਸ਼ਰਟ ਜਾਂ ਸੋਹਣੀਆਂ ਸੋਹਣੀਆਂ ਚੈੱਕ
ਚੈੱਕ ਵਾਲੀਆਂ ਲੈ ਜਾਓ, ਚਾਹੇ ਲੈ ਜਾਓ ਪਲੇਨ ਜੀ, ਸਾਰੀਆਂ ਇਹੀ ਰੇਟ ਦੇ ਦੇਣੀ ਆਪਾਂ।
ਓਕੇ ਆ ਵੀਰੇ?
ਹਾਂਜੀ ਹਾਂਜੀ, ਅੱਜ ਲਈ ਇਹੀ ਜੀ।
ਲਓ ਜੀ, ਪਹਿਲਾ ਡੇ ਸੀਗਾ, ਧਮਾਕਾ ਹੋ ਗਿਆ ਚੈੱਕ ਵਾਲੇ ਸ਼ਰਟਾਂ ਦੇ ਵਿੱਚ। ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ, ਬਾਕੀ ਹੋਰ ਯਾਰ ਮਿੱਤਰ ਦੋਸਤਾਂ ਨੂੰ ਸ਼ੇਅਰ ਕਰ ਦਿਆ ਕਰੋ।
ਬਾਕੀ ਇਹ ਗੱਲ ਨੋਟ ਕਰਾ ਦਿਓ ਬਈ ਵੀ ਕਲਰ ਡਿਜ਼ਾਈਨ ਰੋਜ਼ ਨਵੇਂ ਆਉਂਦੇ ਆ।
ਬਾਕੀ ਵੀਰੇ ਵੈਰਾਈਟੀ ਡੇਲੀ ਨਵੀਂ ਆਉਂਦੀ ਰਹਿੰਦੀ ਆ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ। ਓਕੇ ਵੀਰੇ, ਫਿਰ ਓਕੇ ਵੀਰੇ।
ਓਕੇ ਵੀਰੇ।
ਹਾਂਜੀ।
ਲਓ ਜੀ, ਫਿਰ ਪੈਂਦੀ ਆ ਫਿਰ
ਧੱਕ ਚੈਂਪੀਅਨ।